ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਭਰਾਵੋ, ਕੁਝ ਬੰਦੇ ਇੰਨੇ ਪੰਜਾਬ ਦੇ ਲਈ ਫਿਕਰਮੰਦ ਆ ਤੇ ਇੰਨਾ ਕੰਮ ਕਰਦੇ ਆ ਨਾ, ਤੇ ਉਹਨਾਂ ਦਾ ਪੂਰਾ ਖੁੱਲ੍ਹ ਕੇ ਜਿਵੇਂ ਸਾਥ ਦੇਣਾ ਬਣਦਾ ਉਵੇਂ ਨਹੀਂ ਦੇ ਰਹੇ ਆਪਾਂ ਪੰਜਾਬੀ। ਜਿਵੇਂ ਸੁਖਪਾਲ ਖਹਿਰਾ ਆਪਣੀ ਪਾਰਟੀ ਲਾਈਨ ਤੋਂ ਹਟ ਕੇ ਬਹੁਤ ਜ਼ਿਆਦਾ ਪੰਜਾਬ ਦੇ ਹੱਕ 'ਚ ਸਟੈਂਡ ਲੈਂਦੇ ਆ। ਈਵਨ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵੀ ਹੱਕ 'ਚ ਉਹਨਾਂ ਨੇ ਸਟੈਂਡ ਲਿਆ। ਯੂਏਪੀਏ ਦੇ ਖਿਲਾਫ, ਯਾਨੀ ਕੋਈ ਪਾਰਟੀ ਨਹੀਂ ਇਹਨਾਂ ਚੀਜ਼ਾਂ ਤੇ ਬੋਲਦੀ ਤੇ ਉਹ ਖੁੱਲ੍ਹ ਕੇ ਬੋਲਦੇ ਆ ਬਿਯੋਂਡ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ। ਤੇ ਸਾਥ ਪੂਰੀ, ਚਲੋ ਆਪਾਂ ਐਮਐਲਏ ਭੁਲੱਥ ਵਾਲਿਆਂ ਨੇ ਬਣਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਇੰਨੀ ਹਨੇਰੀ 'ਚ ਵੀ ਬਣਾਇਆ। ਤੇ ਦੂਜੀ ਗੱਲ, ਉਹਨਾਂ ਦੇ ਨਾਲ ਇੱਕ ਕਮਾਲੂ ਸਾਹਿਬ, ਉਹ ਵੀ ਸਮਝ ਲਓ ਬਹੁਤ ਤਗੜੇ ਹੀ ਬੰਦੇ ਆ ਜਿਹੜੇ ਉਹਨਾਂ ਨਾਲ ਅਜੇ ਤੱਕ ਨਿਭੀ ਜਾਂਦੇ ਆ। ਕੋਈ ਪਾਵਰ ਤੋਂ ਬਿਨਾਂ ਜਾਂ ਪਤਾ ਜਿੱਥੇ ਵੀ ਇੱਥੇ ਕਦੇ ਵੀ ਗੌਰਮੈਂਟ ਧੱਕਾ ਕਰ ਸਕਦੀ ਜਾਂ ਕੋਈ ਬੇਇਨਸਾਫੀ ਹੋ ਸਕਦੀ, ਪਰ ਉਹ ਫਿਰ ਵੀ ਇਹ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਖਹਿਰਾ ਸਾਹਿਬ ਨਾਲ ਹਰ ਇਸ਼ੂ ਤੇ, ਦੇਖ ਲਓ ਕਦੋਂ ਦੇ ਆਪਣੀ ਪਾਰਟੀ ਵੀ ਬਣਾਈ ਤੇ ਕਿੰਨਾ ਕੁਛ ਹੋਇਆ ਤੇ ਉਦੋਂ ਦੇ ਨਾਲ ਹੀ ਨਿਭੀ ਆ ਰਹੇ ਆ। ਹੁਣ ਜੇ ਉਹ ਕਾਂਗਰਸ 'ਚ ਆ ਖਹਿਰਾ ਸਾਹਿਬ ਤੇ ਉਹ ਵੀ ਨਾਲ ਹੀ ਕਮਾਲੂ ਸਾਹਿਬ। ਇਦਾਂ ਦੇ ਬੰਦੇ ਜੋ ਆ ਜਿਨ੍ਹਾਂ ਦਾ ਕੋਈ ਸਟੈਂਡ ਆ, ਜਿਹੜੇ ਬਿਨਾਂ ਪਾਵਰ ਤੋਂ ਵੀ ਬੰਦੇ ਦੇ ਗੁਣਾਂ ਕਰਕੇ ਨਾਲ ਰਹਿੰਦੇ, ਇਦਾਂ ਦੇ ਬੰਦਿਆਂ ਦੀ ਕਦਰ ਕਰਿਆ ਕਰੋ, ਕਿਉਂਕਿ ਹੋਰ ਕੋਈ ਕਿੰਨੇ ਕੁ ਬੰਦੇ ਰਹਿ ਗਏ ਜਿਹੜਾ ਖਹਿਰਾ ਸਾਹਿਬ ਨਾਲ ਡਟ ਕੇ ਖੜੇ ਰਹੇ। ਕਮਾਲੂ ਸਾਹਿਬ ਵੀ ਖੜੇ ਰਹੇ, ਹੋਰ ਵੀ ਹੋਣਗੇ ਦੋ ਚਾਰ ਬੰਦੇ, ਪਰ ਇਦਾਂ ਦੇ ਜੇ ਬੰਦੇ ਹੈ ਨਾ, ਇਹਨਾਂ ਨੂੰ ਸੰਭਾਲ ਕੇ ਰੱਖੋ। ਹੀਰੇ ਆ ਇਹ ਆਪਣੇ ਪੰਜਾਬ ਦੇ, ਜਿਹੜੇ ਹਰ ਇਸ਼ੂ ਤੇ ਬਿਨਾਂ ਕਿਸੇ ਡਰ ਤੋਂ ਹਰ ਚੀਜ਼ ਤੇ ਪੂਰੇ ਡਟ ਕੇ ਪੰਜਾਬ ਦੇ ਹੱਕ 'ਚ ਸਟੈਂਡ ਲੈਣ ਵਾਲੇ ਬਹੁਤ ਘੱਟ ਬੰਦੇ ਆ। ਤੇ ਪਰ ਜਿਹੜੇ ਅੱਜ ਦੇ ਟਾਈਮ 'ਚ ਵੀ ਲੈ ਰਹੇ ਆ, ਇੰਨੇ ਧੱਕੇ ਦੇ ਬਾਵਜੂਦ, ਪੁਲਿਸ ਦੀ ਕਾਰਵਾਈਆਂ ਦੇ ਬਾਵਜੂਦ, ਸਾਰਾ ਕੁਝ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਹੱਕ 'ਚ ਖੜੇ ਆ, ਉਹ ਯੋਧੇ ਆ, ਉਹਨਾਂ ਦਾ ਡਟ ਕੇ ਸਾਥ ਦਿਓ। Thank you, ਸਤਿ ਸ਼੍ਰੀ ਅਕਾਲ।